ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਤਾਂ ਪ੍ਰਮਾਤਮਾ ਨੇ ਬਹੁਤ ਵਧੀਆ ਮੌਸਮ ਕਰਤਾ ਤੇ ਧੁੱਪਾਂ ਆ ਗਈ ਹੈ ਤੇ ਮੌਸਮ ਵੀ ਸਾਫ਼ ਹੋ ਗਿਆ। ਵੈਸੇ ਤਾਂ 5-6 ਦਿਨਾਂ ਦਾ ਹੋਰ ਦੱਸਿਆ ਹੋਇਆ ਤਾਂ ਮੀਂਹ। ਚਲੋ ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਇਦਾਂ ਹੀ ਸਭ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ, ਤਾਂ ਕਿ ਜੋ ਹੁਣ ਤੁਹਾਨੂੰ ਪਤਾ ਹੀ ਹੈ, ਵੀਡੀਓ ਤੁਸੀਂ ਦੇਖਦੇ ਆ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਸੋਸ਼ਲ ਮੀਡੀਆ ਦਾ ਔਰ ਨੈੱਟ ਦਾ ਕੰਮ ਆ। ਬਹੁਤ ਨੁਕਸਾਨ ਹੋਇਆ ਕਈਆਂ ਦੇ ਤਾਂ ਮਕਾਨ ਔਰ ਜਾਨਾਂ ਵੀ ਗਵਾਈਆਂ ਗਈਆਂ ਕਈਆਂ ਪਾਸੇ। ਤੇ ਵੈਸੇ ਸਾਡੇ ਵੱਲ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਕੁਝ ਠੀਕ ਹੈ। ਆਪਾਂ ਅਰਦਾਸ ਕਰਦੇ ਵੀ ਸਾਰੇ ਪਾਸੇ, ਸਾਰੇ ਪਾਸੇ ਐਦਾਂ ਹੀ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਬਾਕੀ ਉਸ ਅਕਾਲ ਪੁਰਖ ਦੀ ਮਰਜ਼ੀ, ਜੋ ਉਹਨੇ ਕਰਨਾ ਉਹਨੇ ਕਰ ਹੀ ਦੇਣਾ। ਆਪਾਂ ਤਾਂ ਅਰਦਾਸ ਕਰ ਸਕਦੇ ਹਾਂ, ਹੇ ਸੱਚਾ ਪਾਤਸ਼ਾਹ, ਹੇ ਅਕਾਲ ਪੁਰਖ, ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਵੀ ਤਾਂ ਕਿ ਉਹ ਨੁਕਸਾਨ ਇਹੋ ਜਿਹਾ ਨਾ ਹੋਵੇ ਵੀ ਜਿਹੜਾ ਸਾਰੀ ਉਮਰ ਨੂੰ ਪਛਤਾਉਣਾ ਪੈ ਜਾਵੇ, ਸਾਰੀ ਉਮਰ ਨੂੰ ਪਛਤਾਉਣਾ ਪੈ ਜਾਵੇ ਵੀ ਅਸੀਂ ਐਦਾਂ ਕਰ ਸਕਦੇ, ਸ਼ਾਇਦ ਅਸੀਂ ਐਂ ਬਚਾ ਲੈਂਦੇ, ਐਂ ਕਰ ਲੈਂਦੇ। ਬਾਕੀ ਜੋ ਲਿਖੀਆਂ ਬਣਨੀਆਂ ਉਹੀ ਆ। ਤੇ ਕਈ ਦਿਨਾਂ, ਹੁਣ ਇੱਕ ਮਹੀਨੇ ਦੀਆਂ ਛੁੱਟੀਆਂ ਤੋਂ ਬਾਅਦ ਮਨਿੰਦਰ ਸਿੰਘ ਜੀ ਚੱਲੇ ਆ ਜੀ ਅੱਜ ਸਕੂਲ ਨੂੰ। ਤੇ ਸਕੂਲ ਨੂੰ ਜਾਣ ਤੋਂ ਪਹਿਲਾਂ ਮਨਿੰਦਰ ਦਾ ਛੋਟਾ ਜਿਹਾ ਹੋਇਆ ਮੂੰਹ, ਇੰਨਾ ਕੁ ਮੂੰਹ ਹੋ ਗਿਆ, ਕਿਉਂਕਿ ਕਹਿੰਦਾ ਵੀ ਪਾਪਾ ਵੀ ਇੰਨੇ ਦਿਨਾਂ ਬਾਅਦ ਮੈਂ ਸਕੂਲ ਜਾਣਾ, ਵੀ ਮੇਰਾ ਮਨ ਨਹੀਂ ਕਰਦਾ। ਤੇ ਮੈਂ ਕਿਹਾ ਵੀ ਪੁੱਤ ਦੇਖ, ਪੜ੍ਹਾਈ ਬਿਨਾਂ ਕੁਛ ਨਹੀਂ ਹੈ, ਵੀ ਜਾਣਾ ਤਾਂ ਦੇਖ ਪੈਣਾ ਹੈ, ਚਾਹੇ ਹੱਸ ਕੇ ਚਲੇ ਜਾ, ਚਾਹੇ ਰੋ ਕੇ ਚਲੇ ਜਾ, ਵੀ ਜਾਣਾ ਤਾਂ ਤੈਨੂੰ ਪੈਣਾ ਹੀ ਆ। ਵੈਸੇ ਜੇ ਤੂੰ ਹੱਸ ਕੇ ਜਾਵੇਂ ਤਾਂ ਚੰਗੀ ਗੱਲ ਆ, ਵੀ ਸਕੂਲ ਦੇ ਵਿੱਚ ਵੀ ਤੇਰਾ ਮਨ ਲੱਗੂਗਾ, ਹਨਾ, ਵੀ ਹੱਸ ਕੇ ਜਾਈਦਾ ਹੁੰਦਾ, ਹੱਸ ਕੇ ਹੀ ਆਈਦਾ ਹੁੰਦਾ। ਤੇ ਇੱਧਰ ਮਨਿੰਦਰ ਸਿੰਘ ਜੀ ਬੈਠੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੱਲੇ ਆ ਜੀ ਸਕੂਲ।
ਰੋਣਾ ਹੁਆ ਗਈ ਹੈ? ਕਾਹਤੇ? ਕਾਹਤੇ? ਵੈਸੇ ਕਾਹਤੇ?
ਬਸ, ਬਸ, ਬਸ।
ਕਾਹਤੇ ਦੱਸ ਤਾਂ ਸਹੀ।
ਬਸ।
ਵੀ ਇੰਨੇ ਦਿਨਾਂ ਬਾਅਦ ਚੱਲਿਆ ਤਾਂ ਕਰਕੇ ਇੱਕਣ ਮੂੰਹ ਕਰਿਆ ਹੋਇਆ। ਅੰਗਦ ਅੱਗੇ ਤੇ ਵੀ ਜਾਇਆ ਕਰਨਾ ਕਦੀ ਸਤਿ ਸ੍ਰੀ ਅਕਾਲ, ਇਹ ਵੀ ਜਾਇਆ ਕਰੂਗਾ ਸਕੂਲ ਤੇਰੇ ਨਾਲ। ਹੈਂ?
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ।
ਕਿਆ ਪਤਾ ਹੈ?
ਵੀ ਬਾਪ ਵੀ ਜਾਊਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੱਜ ਚੱਲਿਆ ਮਨਿੰਦਰ ਦੀ ਟਿਊਸ਼ਨ, ਨਾ ਟਿਊਸ਼ਨ ਕਹਿ ਗਿਆ ਸਕੂਲ। ਭਾਈ ਇੱਕ ਮਹੀਨੇ ਤੋਂ ਹੁਣ ਟਿਊਸ਼ਨ ਤੇ ਜਾਂਦਾ, ਟਿਊਸ਼ਨ ਤੇ ਜਾਂਦਾ। ਮੈਂ ਤੇਰਾ ਪੱਗ ਪਿੰਨ ਚੱਕ ਲੈ ਗਿਆ, ਤੇਰੇ ਵਾਲ ਸੈੱਟ ਕਰਿਆ ਕਰਨਾ। ਚੱਕ ਜਾ।
ਮਨ ਵੀ ਛੋਟਾ ਜਿਹਾ ਹੋਇਆ ਪਿਆ ਵੀ ਮੈਂ ਕਿਆ ਕਰਾਂ।
ਚੱਲ ਹੁਣ ਜ਼ਰੂਰੀ, ਮੈਂ ਤੇਰੀ ਗੱਲ ਮੰਨਦੀ ਹਾਂ, ਪਰ ਪੜ੍ਹਾਈ ਜਿੰਨੀ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮੇਂ ਵਿੱਚ, ਕੋਈ ਚੀਜ਼ ਜ਼ਰੂਰੀ ਨਹੀਂ।
ਹਾਂ, ਇਹ ਹੈਗਾ ਵੀ ਪੜ੍ਹਾਈ ਵੀ ਬਹੁਤ ਜ਼ਰੂਰੀ ਆ ਨਾਲ ਨਾਲ।
ਆ ਜਾਣਾ 2-3 ਘੰਟਿਆਂ ਦਾ ਗੱਲ ਆ ਸਾਰੀ, 12-1 ਵਜੇ ਨੂੰ ਵਾਪਸੀ ਫੇਰ।
12-1 ਵਜੇ ਦੇ ਤਕਰੀਬਨ ਆ ਜਾਂਦੇ ਆ।
ਹਾਂ, ਉਹੀ ਮੈਂ ਗੱਲ ਕਰਦੀ ਹਾਂ ਵੀ ਚੱਲ 2-3 ਘੰਟਿਆਂ ਦਾ ਕੋਈ ਨਹੀਂ, ਮਾੜੀ ਸ਼ਾਂਤੀ ਵੀ ਰਹਿੰਦੀ ਹੈ ਘਰ 'ਚ।
ਨਹੀਂ, ਚੱਲ ਪਤਾ ਕਿਆ ਹੈ, ਸ਼ਾਂਤੀ ਚੱਲ ਜੀ ਹੁਣ ਤੂੰ ਕਹਿੰਦੀ ਆ, ਪਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਵਾਕ ਨਹੀਂ, ਹਨਾ, ਜਾਂ ਪ੍ਰਮਾਤਮਾ ਦੀ, ਚਲੋ ਸਭ ਪ੍ਰਮਾਤਮਾ ਵੈਸੇ ਦੁੱਧ ਪੁੱਤ ਸਭ ਨੂੰ ਬਖਸ਼ੇ, ਹਨਾ, ਉਹਨਾਂ ਨੂੰ ਪੁੱਛ ਕੇ ਦੇਖ ਲਓ, ਉਹ ਕਿੰਨਾ ਕਹਿੰਦੇ ਵੀ ਹਾਏ ਸਾਡੇ ਘਰ ਦੇ ਵਿੱਚ ਜਵਾਕ ਹੋਵੇ, ਰੌਣਕ ਹੋਵੇ।
ਉਹ ਤਾਂ ਤੇਰੀ ਗੱਲ ਮੰਨਦੀ ਮੈਂ। ਫਾਇਦਾ ਹੀ ਆ, ਅੰਗਦ ਨੂੰ ਖਿਲਾਈ ਜਾਂਦਾ, ਪਰ ਹੁਣ ਜਿਹੜੇ ਇਹ ਧਰਤੀ ਪੱਟਦੇ ਨੇ ਨਾ ਫਿਰ ਇਹ।
ਹਰ ਜਵਾਕ ਦਾ ਇਹੀ ਕੰਮ ਆ।
ਹਾਂ।
ਜੇ ਆਪਾਂ ਕਹੀਏ ਵੀ ਇਹ ਜ਼ਿਆਦਾ ਖੇਡਦੇ ਆ ਜੀ, ਕੁੱਦਦੇ ਆ, ਜਵਾਕ ਦੇਖ ਖੇਡਦੇ ਕੁੱਦਦੇ ਹੀ ਹੁੰਦੇ ਆ। ਇਹਨਾਂ ਨੇ ਵਿਚਾਰਿਆਂ ਨੇ ਕੰਮ ਥੋੜੀ ਕਰਨਾ ਕੋਈ ਹੈ, ਇਹਨਾਂ ਦੀ ਉਮਰ ਖੇਲਣ ਕੁੱਦਣ ਦੀ ਵਾ। ਉਹ ਹਾਂ, ਕਿਆ ਹੋ ਗਿਆ?
ਨੋਟ ਕਰ ਲਓ, ਇਹ ਵੀ ਕਹਿੰਦਾ ਮੈਂ ਉਹ ਟਰੱਕ ਦੇਖਣਾ ਹੈ। ਮਹਿੰਦਰ, ਹੁਣ ਬਸ ਵੈਨ ਦਾ ਧਿਆਨ ਰੱਖੀ ਪੁੱਤ, ਠੀਕ ਆ? ਕੱਲ ਵੀ ਵੈਨ ਖਾਸੇ ਚਿਰ ਖੜੀ ਰਹੀ ਹੈ। ਚਲੋ ਇਹਨਾਂ ਦੀ ਜ਼ਿੰਮੇਵਾਰੀ ਹੈ, ਜਿਹੜਾ ਬੱਚਾ ਲੱਗਿਆ ਉਹਨੂੰ ਲੈ ਕੇ ਜਾਣਾ। ਕਿੰਨੇ ਕੁ ਵਜੇ ਵੈਨ ਆਉਣੀ ਹੈ? 8:30 ਵਜੇ? 8 ਵਜੇ?
8 ਵਜੇ ਪੂਰੇ। 8 ਵਜੇ ਵੈਨ ਆ ਜਾਂਦੀ ਆ ਤੇ 1:40 ਤੇ ਇਹਨੂੰ ਛੁੱਟੀ ਹੋ ਜਾਂਦੀ ਆ।
1 ਵਜੇ।
1:40 ਤੇ, 40 ਤੇ।
ਚੱਲ ਵਧੀਆ ਨਾ। ਪੜ੍ਹਾਈ ਵੀ ਜ਼ਰੂਰੀ ਹੈ ਮਨਿੰਦਰ। ਜੇ ਮੀਂਹ ਨਾ ਹਟਦਾ ਤਾਂ ਫਿਰ ਛੁੱਟੀਆਂ ਹੋ ਜਾਣੀਆਂ ਸੀ। ਹੁਣ ਚੱਲ ਪਰਮਾਤਮਾ ਦੀ ਕਿਰਪਾ ਨਾਲ ਸੋਹਣਾ ਨਿੱਖਰ ਵੀ ਗਿਆ। ਚੱਲ ਮੀਂਹ ਵੀ ਪੈ ਗਿਆ।
ਗਰਮੀ ਵੀ ਬਹੁਤ ਹੈ।
ਗਰਮੀ ਦੀ ਗੱਲ ਨਹੀਂ ਪੁੱਤ ਹੈਗੀ ਕਿ ਉਹ ਤਾਂ ਹੁਣ ਮਾੜੀ ਮੋਟੀ ਦੇਖ, ਗਰਮੀ ਦਾ ਜਦ ਮਹੀਨਾ ਨਾ, ਉਹ ਤਾਂ ਫਿਰ ਗਰਮੀ ਰਹਿੰਦੀ ਹੁੰਦੀ ਹੈ, ਤਾਂ ਹੀ ਗਰਮੀ ਦਾ ਅਹਿਸਾਸ ਹੁੰਦਾ। ਨਾਲੇ ਇੰਨੀ ਕੁ ਗਰਮੀ ਤਾਂ ਚਾਹੀਦੀ ਆ। ਜਮਾਂ ਹੀ ਤੁਸੀਂ ਕਹੋ ਵੀ ਜਮਾਂ ਹੀ ਨਹੀਂ ਸਾਨੂੰ ਗਰਮੀ ਚਾਹੀਦੀ, ਤੁਸੀਂ ਚੱਲੂਗਾ ਕਿਵੇਂ? ਤੁਸੀਂ ਪੱਖੇ ਵਾਲੇ ਹੋ ਜਾਣਾ, ਕੂਲਰ ਏਸੀਆਂ ਵਾਲੇ ਹੋ ਜਾਣਾ।
ਮਾੜੀ ਮੋਟੀ ਗਰਮੀ ਵੀ ਝੱਲਣੀ ਚਾਹੀਦੀ ਆ।
ਸੜਕਾਂ ਪਰ ਜਿਹੜੇ ਬੈਠੇ ਨੇ ਨਿਆਣੇ, ਉਹਨਾਂ ਨੂੰ ਪੁੱਛ ਕੇ ਦੇਖ, ਉਹਨਾਂ ਨੂੰ ਪੱਖਾ ਵੀ ਨਸੀਬ ਨਹੀਂ ਹੁੰਦਾ।
ਹਾਂ।
ਸਮਝਦਾ? ਆਪਾਂ ਤਾਂ ਫਿਰ ਕੂਲਰ ਪੱਖੇ ਚੱਲ ਇੰਨੇ ਕੁ ਜੋਗੇ ਤਾਂ ਹੈਗੇ ਆ।
ਵੀ ਪਰਮਾਤਮਾ ਨੇ ਫਿਰ ਵੀ ਆਪਾਂ ਨੂੰ ਬਹੁਤ ਕੁਝ ਦਿੱਤਾ ਹੋਇਆ ਪੁੱਤ, ਉਹਨਾਂ ਨੂੰ ਦੇਖ।
ਤੈਨੂੰ ਘਰ ਬੈਠੇ ਰੋਟੀ ਮਿਲਦੀ ਆ, ਬਿਨਾਂ ਕੰਮ ਕਰੇ ਤੇ।
ਉਹਨਾਂ ਨੂੰ
ਦਿਹਾੜੀ ਲੱਗੂਗੀ ਉਹਨਾਂ ਦੀ ਤਾਂ ਨਿਆਣਿਆਂ ਨੂੰ ਰੋਟੀ ਮਿਲਣੀ, ਨਹੀਂ ਨਿਆਣਿਆਂ ਨੂੰ ਰੋਟੀ ਵੀ ਨਹੀਂ ਮਿਲਦੀ। ਸਮਝਦੇ?
ਸਹੀ ਗੱਲ।
ਹਰ ਇੱਕ ਚੀਜ਼ ਮੂੰਹ ਤੇ ਮੰਗੀ ਦਿੰਦੇ ਆ ਲੈ ਕੇ, ਚਾਹੇ ਔਖੇ ਹੋਈਏ ਚਾਹੇ ਸੌਖੇ ਹੋਈਏ।
ਗਰੀਬੀ ਬਹੁਤ ਮਾੜੀ ਚੀਜ਼ ਆ ਪੁੱਤ। ਗਰੀਬੀ ਉਹਨਾਂ ਨੂੰ ਪੁੱਛ ਕੇ ਦੇਖੀ ਜਿਨ੍ਹਾਂ ਨੇ ਹੰਢਾਈ ਆ ਔਰ ਜਿਨ੍ਹਾਂ ਪਰ ਹੈਗੀ ਆ। ਸਮਝ ਗਿਆ? ਵੀ ਪਰਮਾਤਮਾ ਨੇ ਹੁਣ ਤਾਂ ਚਲੋ ਬਹੁਤ ਕੁਝ ਬਣਾ ਵੀ ਦਿੱਤਾ, ਚੰਗਾ ਸਾਰਾ ਕੁਝ।
ਮਰਜ਼ੀ ਪਹੁੰਚ ਜਾਵੇ, ਜਿਹੜੇ ਮਰਜ਼ੀ ਮੁਕਾਮ ਤੇ ਪਹੁੰਚ ਜਾਵੇ, ਜਿਹਨੇ ਸਮਾਂ ਕੱਢਿਆ ਹੁੰਦਾ ਨਾ, ਉਹਦਾ ਸਮਾਂ ਮੂਹਰੇ ਆ ਕੇ ਫੜਦਾ।
ਉਹਨੂੰ ਪਤਾ ਹੁੰਦਾ ਵੀ ਸਮਾਂ ਕਿਆ ਹੈ।
ਰੱਖਣਾ ਵੀ ਬਹੁਤ ਜ਼ਰੂਰੀ ਆ।
ਫੜੀ ਮਾੜਾ ਜਿਹਾ ਇਹਨੂੰ, ਇੱਕ ਤਾਂ ਇਹ ਨਹੀਂ ਟਿਕਦਾ ਹੈਗਾ।
2 ਮਿੰਟ ਤੁਹਾਨੂੰ ਫੜਨਾ ਕਿੰਨਾ।
ਮੈਂ ਤਾਂ ਇਹ ਨਾ, ਇਹ ਤਾਂ ਮੇਰੇ ਕੋਲ ਟਿਕਦਾ ਨਹੀਂ। ਹਾਂ।
ਰੈਡੀ ਕਰਨਾ ਜੀ, ਹੁਣ ਮਨਿੰਦਰ ਹੋ ਗਿਆ, ਹੁਣ ਇਹਦਾ ਸਿਰ ਨੂੰ ਕਰਨਾ। ਇਹ ਕਹਿੰਦਾ ਮੈਨੂੰ ਨਹਲਾਓ, ਕਹਿੰਦਾ ਨਹਲਾਇਆ ਨਹੀਂ ਸੀ, ਮੀਂਹ ਪੈਂਦਾ ਸੀ। ਹੁਣ ਇਹਨੂੰ ਮੈਂ ਇਹਦਾ ਸਿਰ ਲਾਉਣੀ ਆ ਤਾਂ ਫੇਰ ਇਹਨੂੰ ਨਹਲਾਉਂਦੀ ਸਿਰ ਨਹੀਂ ਅੱਜ ਨਹਾਉਣਾ, ਮੰਗਲਵਾਰ ਹੀ ਸਾਡੇ ਨਹਾਉਂਦੇ ਨਹੀਂ।
ਹਾਂ, ਅੱਜ ਮੰਗਲਵਾਰ ਆ।
ਮੰਗਲਵਾਰ ਨੂੰ ਮੈਂ ਨਹਾਉਂਦੀ।
ਹਾਂ।
ਮੰਗਲਵਾਰ ਨੂੰ ਮੈਂ ਨਹਾਉਂਦੀ। ਨਹੀਂ ਤੇ ਸਾਡੇ ਹੋਰ ਵਾਰ ਨਹਾ ਲੈਂਦੇ। ਜਿੱਦਾਂ ਕੱਲ੍ਹ ਨਹਾਤਾ।
ਵੈਸੇ ਹੁਣ ਤੁਸੀਂ ਕਹੋਗੇ ਕਿਹੜੇ ਵਹਿਮ ਭਰਮਾਂ 'ਚ ਪੈ ਗਏ, ਸਿਆਣਿਆਂ ਨੇ, ਸਿਆਣਿਆਂ ਨੇ ਹੁਣ ਲਾਏ ਇਹ ਜਿਹੇ ਕੰਮਾਂ ਹੋਏ ਆ।
ਹਾਂ, ਚਲੋ, ਤੇ ਸਾਰੇ ਦੇਵੀ ਦੇਵਤੇ ਨੂੰ ਮੰਨਣਾ ਵੀ ਪੈਂਦਾ, ਇਹੋ ਜਿਹੀ ਗੱਲ ਨਹੀਂ।
ਸਾਰਾ ਕੁਝ ਸੱਚ ਆ।
ਰੀਤੀ ਰਿਵਾਜ ਚੱਲਦੇ ਆਏ ਨੇ, ਉਹਨਾਂ ਨੂੰ ਚੰਗਾ ਲੱਗਦਾ।
ਜਿਹੜਾ ਕੁਝ ਨਹੀਂ ਦੇਖਿਆ ਉਹ ਸੱਚ ਆ। ਠੀਕ ਨੇ, ਆਪਾਂ ਸਾਰਾ ਕੁਝ ਸੱਚੇ ਮੰਨਾਂਗੇ। ਦੇਖੋ, ਪਰਮਾਤਮਾ ਦੇ ਦੇਵੀ ਦੇਵਤੇ, ਪੀਰ ਪੈਗੰਬਰ, ਸਭ ਕੁਝ ਦੇਖੋ ਜੀ, ਆਪਾਂ ਸੱਚ ਕਹਾਂਗੇ। ਸਭ ਇੱਕੋ।
ਆਪਣੇ
ਰਸਤੇ ਅਲੱਗ-ਅਲੱਗ ਆ, ਮੰਜ਼ਿਲ ਇੱਕ ਆ, ਰਸਤੇ ਅਲੱਗ-ਅਲੱਗ ਆ, ਪਰਮਾਤਮਾ ਵੀ ਇੱਕੋ ਹੀ ਆ, ਜੋਤ ਵੀ ਇੱਕੋ ਹੀ ਆ। ਜੋਤੋ ਜੋਤ ਅਨੇਕ ਰੂਪ, ਕਹਿੰਦਾ ਜੋਤ ਇੱਕ ਆ, ਅਨੇਕ ਰੂਪ ਬਣ ਗਏ। ਠੀਕ ਆ, ਇੱਕ ਓਮਕਾਰ ਦਾ ਮਤਲਬ ਇਹੀ ਸਿਖਾਉਂਦਾ ਆਪਾਂ ਨੂੰ ਵੀ ਇੱਕ ਰੂਪ ਆ। ਠੀਕ ਆ, ਇੱਕ ਰੂਪ ਆ, ਇੱਕੋ ਹੀ ਆ ਸਭ, ਵੀ ਸਾਰੇ ਜਣੇ ਮਿਲ ਜੁਲ ਕੇ ਰਹੋ।
ਦੇਖ ਲਓ, ਇੱਥੇ ਇੰਨੀ ਗੱਲ ਪਤਾ ਵੀ ਹੁਣ ਇਹਨੂੰ ਸੋਝੀ ਆ ਗਈ, ਇਹਨੇ ਵੀ ਟਰੱਕ ਪਰ ਨਿਗਾਹ ਰੱਖੀ ਹੋਈ ਹੈ। ਛੱਡ ਕੇ ਜਾਣ ਦੋ ਦਿਨ, ਥੱਲੇ ਬਿਠਾ ਦੇ ਮਾੜਾ ਫੜ ਕੇ, ਇਹਨੇ ਜਦੇ ਟਰੱਕ ਨਾਲ ਹੀ ਖੇਲਣਾ, ਹੋਰ ਚੀਜ਼ਾਂ ਨੂੰ ਭਗਾ ਭਗਾ ਕੇ ਮਰੀ ਜਾਣਾ। ਇਹਨੂੰ ਇੰਨਾ ਪਤਾ ਲੱਗਣ ਲੱਗ ਗਿਆ। ਇਹ ਕਹਿੰਦਾ, "ਵੀਰੇ ਹੁਣ ਤੂੰ ਲੈ ਲੈ, ਉਹਦੇ ਬਾਅਦ ਮੇਰਾ ਇਹ ਸਮਾਨ ਜਿਹੜਾ ਤੇਰਾ ਸਾਰੇ।" ਮੈਨੂੰ ਵੀ ਐਂ ਲੱਗੇ ਵੀ ਕਰ ਨੂੰ ਛੱਡ ਦਵੇ, ਆ ਲੈ ਲੈ।
ਤੇ ਚਲੋ ਮਨਿੰਦਰ ਦੀ ਆਉਣੀ ਆ ਜੀ ਬੱਸ, ਉਹ ਤੋਂ ਬਾਅਦ ਦੇ ਵਿੱਚ ਮੈਂ ਚੱਲ ਜੀ ਜਾ ਕੇ ਆਉਣਾ ਮੋਰਿੰਡੇ। ਮੈਂ ਯਾਰ ਚਾਚੇ ਨੇ ਤੇ ਇੱਕ ਦੋ ਚੀਜ਼ਾਂ ਲੈ ਕੇ ਆਉਣੀਆਂ। ਇੱਕ ਦੋ ਚੀਜ਼ਾਂ ਜੀ ਕਿਆ, ਮੀਂਹ ਪੈਂਦਾ ਤਾਂ ਮੀਂਹ ਦੇ ਵਿੱਚ ਜਿਹੜੇ ਗੱਡੀ ਦੇ ਮੂਹਰੇ ਵਾਈਪਰ ਲੱਗੇ ਹੁੰਦੇ ਆ, ਉਹ ਥੋੜ੍ਹੇ ਜਿਹੇ ਲਾਗੇ ਤੇ ਮਤਲਬ ਰੁਕਣ ਜੇ, ਮੈਂ ਮਾਰਤਾ ਇੱਕੋ ਲਖਤ ਝੂਟਾ ਵੀ ਮੈਂ ਚੱਲ ਪਿੱਛੇ ਨੂੰ ਕਰ ਦਵਾਂ, ਮੇਰੀ ਗਲਤੀ ਨਾਲ ਜਿਹੜੀ ਅੰਦਰ ਤਾਰ ਆਉਂਦੀ ਆ ਉਹ ਗਈ ਟੁੱਟ। ਤੇ ਹੁਣ ਤਾਰ ਤਾਂ ਮਿਲਣੀ ਨਹੀਂ, ਹੁਣ ਕੱਲੀ ਕਹਿੰਦੇ ਮਿਲਣੀ ਆ ਮੋਟਰ, ਤੇ ਮੋਟਰ ਦਾ ਕਰਕੇ ਆਉਣਾ ਜੀ ਆਪਾਂ ਨੇ ਪਤਾ। ਨਵੀਂ ਦਾ ਵੀ ਰੇਟ ਪੁੱਛਾਂਗੇ ਤੇ ਪੁਰਾਣੀ ਦਾ ਵੀ ਰੇਟ ਪੁੱਛਾਂਗੇ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ। ਤੇ ਮਨਿੰਦਰ ਨੂੰ ਚੜ੍ਹਾਈਏ ਸਕੂਲ ਦੀ।
ਬਾਹਰ ਆਈ ਨਹੀਂ ਹੈ।
ਆ ਜਾ ਜੀ। ਚਲ। ਚਲਿਏ। ਆਏ ਨਹੀਂ, ਚੱਲ। ਬੱਸ ਆ ਗਈ, ਹੁਣ ਚੱਲਿਆ। ਲਓ ਜੀ, ਸਕੂਲ ਆ ਗਈ ਮਨਿੰਦਰ ਦੀ ਬੱਸ ਤੇ ਮਨਿੰਦਰ ਚਲੇ ਗਿਆ ਸਕੂਲ ਨੂੰ। ਆ ਜਾ, ਆ ਜਾ। ਤੇ ਨਾਲ ਇੱਧਰ ਸਾਡੇ ਚਾਚਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਾਰਕੀਟ ਇੱਥੇ ਵੀ ਬਹੁਤ ਬੜੀਆ, ਤੁਹਾਨੂੰ ਆਪਾਂ ਅੜਤਾਲੀ ਦੀ ਵੀ ਮਾਰਕੀਟ ਵੀ ਦਿਖਾਈ। ਤੇ ਇਹ ਹੈਗੀ ਹੈ ਜੀ ਮੋਰਿੰਡਾ, ਬਿਲਕੁਲ ਸਰਹੰਦ ਬਾਈਪਾਸ ਰੋਡ ਤੇ ਹੈ ਨਾ ਇੱਥੇ? ਸਰਹੰਦ ਦਾ ਹੀ ਰੋਡ ਆ ਨਾ ਉਹ?
ਬਲਦੇਵ ਨਗਰ।
ਬਲਦੇਵ ਨਗਰ। ਤੇ ਇੱਧਰ ਵੀ ਮਾਰਕੀਟ ਆ ਤੇ ਉੱਧਰ ਵੀ ਮਾਰਕੀਟ ਆ। ਤੇ ਜਿਹੜਾ ਸਾਡਾ ਸਮਾਨ ਆ ਗੱਡੀ ਦੇ, ਜਿਵੇਂ ਮੰਨ ਲਓ ਆਹ ਮੇਰੀ ਗਲਤੀ, ਕਿਉਂਕਿ ਆਪਾਂ ਕਹਿ ਨਹੀਂ ਸਕਦੇ ਕਿਸੇ ਦੀ ਗਲਤੀ, ਜਿਹੜਾ ਬੰਦਾ ਆਪਣੀ ਗਲਤੀ ਨੂੰ ਮੰਨੇ ਉਹ ਸਭ ਤੋਂ ਬੜਾ। ਚਾਚਾ, ਸਹੀ ਗੱਲ ਆ ਕਿ ਨਹੀਂ? ਕਿਉਂਕਿ ਆਪਾਂ ਤੇ ਗਲਤੀ ਹੋਈ ਆ, ਜਿਹੜੀ ਆਹ ਚੀਜ਼ ਆ ਜੀ, ਇਹ ਹੋ ਗਈ ਤੀ ਖਰਾਬ, ਕਿਉਂਕਿ ਮੀਂਹ ਕਣੀ ਵਾਸਤੇ ਤਾਂ ਜ਼ਰੂਰੀ ਆ।
ਇਹ ਤਾਂ ਬਰਸਾਤਾਂ ਹੁਣ ਤਾਂ।
ਕਿ ਨਹੀਂ ਜੀ? ਬਰਸਾਤਾਂ ਔਰ ਜੇ ਕਿਤੇ ਰੱਬ ਨਾ ਕਰੇ ਰਾਤ ਬਰਾਤ ਜੇ ਕਿਤੇ ਊਂ ਵੀ ਕਿਤੇ ਰਿਸ਼ਤੇਦਾਰੀ ਜਾਂ ਐਮਰਜੈਂਸੀ ਜਾਣਾ ਪੈ ਜਾਵੇ, ਹਨਾ, ਇਹ ਚੀਜ਼ ਤਾਂ ਚੱਲਣਾ ਬਰਸਾਤਾਂ ਦੇ ਵਿੱਚ ਜ਼ਰੂਰੀ ਆ।
ਜ਼ਰੂਰੀ ਹੈ।
ਕਿ ਨਹੀਂ? ਜੇ ਖੜ ਗਈ ਇਹ ਤਾਂ ਚਲਾਉਣਾ ਵੀ ਜ਼ਰੂਰੀ ਹੈ, ਕਿਉਂਕਿ ਮੀਂਹ ਦੇ ਵਿੱਚ ਤਾਂ ਇਹ ਨਹੀਂ ਕੰਮ ਕਰਨਾ।
ਇਹ ਨਹੀਂ ਕੰਮ ਕਰਨਾ, ਸ਼ੀਸ਼ੇ ਤੇ ਮੂਹਰੇ ਕੁਝ ਦਿਖਣਾ ਨਹੀਂ।
ਦਿਖਣਾ ਨਹੀਂ, ਨਹੀਂ, ਕਿਉਂਕਿ ਜੇ ਮੀਂਹ ਪਈ ਗਿਆ ਤਾਂ ਕੋਈ ਦਿਖਣਾ ਹੈ ਨਹੀਂ। ਤੇ ਬਾਈ ਨੂੰ ਆਪਾਂ ਨੇ ਕਿਹਾ ਹੋਇਆ, ਕੱਲ੍ਹ ਦਾ ਵੀ ਕਿਹਾ ਤਾਂ ਫੋਨ ਕਰਕੇ ਤਾਂ ਉਹਨੂੰ ਕਹਿ ਤਾ ਅਸੀਂ, ਤੇ ਉਹਨੇ ਸਾਨੂੰ ਅੱਜ ਬੁਲਾਇਆ, ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆ ਜਾਓ ਤੇ ਜਿਹੜਾ ਸਮਾਨ ਆ ਤੁਹਾਡਾ ਆਪਾਂ ਫਿੱਟ ਕਰਕੇ ਤੁਹਾਨੂੰ ਨਾਲ ਦੀ ਨਾਲ ਤੋਰ ਦੇਣਾ। ਘੰਟਾ ਕੁ ਜਾਣੀ ਕਿ ਹਾਲੇ ਤੁਹਾਨੂੰ ਵੇਟ ਤਾਂ ਤੇ ਕਰਨੀ ਪੈਣੀ, ਹਨਾ?
ਆ ਗਿਆ ਬਾਈ ਵੀ ਆ ਗਿਆ।
ਇਹ ਬਾਈ ਵੀ, ਇਹ ਬਾਈ ਨੇ ਫਿੱਟ ਕਰਨਾ ਹੈ। क्या हाल है?
खोलना है भाई।
1 घंटा लग जाएगा।
हाँ, खोलना है।
ये इस गाड़ी में है?
हाँ, वो आगे अंदर है।
अच्छा, आगे अंदर है, वो भी हम भी आ सकते हैं तुम्हारे साथ? चलो, दिखाते हैं, अंदर गाड़ी खड़ी है जो हमें, ਹਾਂ, ਸਾਨੂੰ ਜਿਹੜਾ ਸਮਾਨ ਚਾਹੀਦਾ ਗੱਡੀ ਦਾ, ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਉਂਦੇ ਆ। ਇਹ ਕਿਸਮਤ ਆ ਨਾ ਜਿਹੜੀ ਕਿਸਮਤ। ਨਹੀਂ, ਇਹ ਕਿੱਥੇ ਪਹੁੰਚਣ ਨੂੰ ਫਿਰਦਾ ਬਾਈ ਚਾਚੇ?
ਇਹ ਗੱਡੀ ਵੀ ਖੁੱਲਣੀ।
ਹਾਂਜੀ, ਇਹ ਵੀ।
ਅੱਛਾ, ਇਹਦੇ ਵਿੱਚ ਵੀ ਤਾਰ ਹੁੰਦੀ ਆ?
ਨਹੀਂ।
ਨਹੀਂ, ਚਾਬੀ ਭੁੱਲ ਆਇਆ।
ਓ ਤੇਰੀ, ਅੱਛਾ, ਅੱਛਾ, ਇਹ ਵੀ ਆਪਣੇ ਗੋਡਾਊਨ ਆ ਬਾਈ? ਅੱਛਾ, ਇਹ ਵੀ ਇਹਨਾਂ ਦਾ ਹੀ ਗੋਡਾਊਨ ਆ, ਹਨਾ? ਠੀਕ ਆ, ਠੀਕ ਆ।
ਆ ਦੇਖ ਲੈ, ਗੱਡੀ ਖੁੱਲ੍ਹੀ ਪਈ ਆ ਯਾਰ।
ਦੇਖ ਲੈ, ਹੈਂ, ਕੌਣ ਕਹਿ ਦੂ ਗੱਡੀਆਂ ਨੂੰ। ਹੁਣ ਚਾਚੇ ਪਤਾ ਕਿਆ, ਕਈਆਂ ਦੇ ਮੰਨ ਲਾ ਐਕਸੀਡੈਂਟ ਕੇਸ ਆ ਜਾਂ ਕਾਗਜ਼ ਪੱਤਰ ਦੀ ਜਿਹੜੀ ਡੇਟ ਲੰਘ ਗਈ, ਉਹ ਪਾਸ ਹੀ ਨਹੀਂ ਕਰਾਈ, ਕਾਫੀ ਟਾਈਮ ਹੋ ਗਿਆ। ਪਹਿਲਾਂ ਕਹਿੰਦਾ ਵੀ ਇੰਨੇ ਦੀ ਗੱਡੀ ਨਹੀਂ ਹੋਣੀ ਜਿੰਨਾ ਉੱਪਰ ਖਰਚਾ ਆ ਜਾਣਾ। ਵੀ ਇਹਨਾਂ ਵਧੀਆ ਵੀ ਭਾਈ ਜਿਹੜੇ ਚਾਰ ਪੈਸੇ ਬਣਾਉਣ ਦੇ ਵਿੱਚ ਹੁਣ। ਤੇ ਮਹਿੰਦਰਾ ਕਿਹੜੀ ਗੱਡੀ ਹੈ? ਅੱਛਾ, ਉਹ ਖੜੀ ਆ ਮੂਹਰੇ, ਉਹੀ ਆ ਨਾ ਚਾਚੇ? ਉਹਦੇ ਵਿੱਚ ਹੋਊਗੀ ਬਈ। ਇਹ ਚੱਲਦਾ ਤਾਂ ਚੱਲਦਾ। ਲੈ ਜੀ, ਜਿਹੜੀ ਮਰਜ਼ੀ ਗੱਡੀ, ਜਾਣੀ ਕਿ ਤਕਰੀਬਨ ਸਮਾਨ ਮਿਲ ਸਕਦਾ ਹੈ ਨਾ, ਜਿਹੜਾ ਮਰਜ਼ੀ ਕੋਈ ਲੈ ਲਾ। ਆਹ ਟਾਕੀਆਂ ਪਈਆਂ ਗੱਡੀ ਦੀਆਂ, ਹੈਂ, ਆਹ ਜਿਪਸੀ ਖੜੀ ਆ। ਹਾਂ, ਲੈ ਵੀ ਚਾਚੇ ਦੇਖ ਅੱਗੇ ਨੂੰ ਹੋ ਕੇ। ਲੈ ਜੀ, ਅੱਛਾ, ਇਹਦਾ ਕੰਮ ਆ, ਇਹਦਾ ਪੱਟਣਾ ਪੈਣਾ ਹੈ।
ਹਾਂਜੀ।
ਠੀਕ ਆ, ਠੀਕ ਆ। ਇਹਦੀ ਮੋਟਰ ਸੇਮ ਹੁੰਦੀ ਹੈ?
ਹਾਂ।
ਠੀਕ ਆ।
ਤਾਰਾਂ ਵਾਲੇ, ਹਾਂ।
ਇਹ ਤਾਰਾਂ ਵਾਲੀ ਹੁੰਦੀ ਆ। ਠੀਕ ਆ, ਠੀਕ ਆ। ਤੈਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਲੱਗੇ ਨੂੰ?
ਹੋ ਗਏ ਜੀ ਘੱਟੋ ਘੱਟ 10-12 ਸਾਲ।
ਹੋ ਗਏ। ਜਾਨਾ ਸੀ ਤੇ ਜਿੰਨ ਲੈ ਕੇ ਗਏ ਤੇ ਜਦ ਦੁਕਾਨ ਇਹਦੀ ਕੱਲੀ ਉਹਦੀ ਇੱਕ ਛੋਟੀ ਜਿਹੀ ਹੁੰਦੀ ਬਸ ਜਿੱਥੇ ਬੈਠੇ ਆ ਉਹ ਸਿੰਗਲ ਤੀ। ਇਹ ਤਾਂ ਹੁਣ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਵਧੀਆ ਕੰਮ ਹੋ ਗਿਆ।
ਉਹਦੇ ਬਾਅਦ ਮਿਸਾਲ ਦੇ ਆਏ ਸੀ। ਮਿਸਾਲ ਵਾਲੇ ਅੱਗੇ ਲੰਘ ਗਏ।
ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਇਹ ਤਾਂ ਜਿਹੜਾ ਮਰਜ਼ੀ ਪਾ ਲਓ ਨਾ ਗੱਡੀ ਵਾਲੀ, ਇਹ ਮਿਲ ਜਾਂਦੀ ਆ ਨਾ, ਜਿੱਥੋਂ ਮਰਜ਼ੀ ਲੈ ਲਾ। ਜਿਹੜਾ ਅੰਦਰਲਾ ਪੁਰਜਾ ਉਹ ਘੱਟ ਵੱਧੇ ਆ। ਪੱਤੀ ਵਾਲੇ ਤਾਂ ਬਹੁਤ ਆਉਂਦੇ ਆ, ਤਾਰ ਵਾਲਾ ਘੱਟ ਆ ਹਨਾ?
ਤਾਰ ਵਾਲੇ ਨਹੀਂ ਆਉਂਦੇ ਜੀ।
ਤਾਰ ਵਾਲਾ ਘੱਟ ਆ।
ਤਾਰ ਵਾਲੇ ਪੁਰਾਣੇ ਮਾਡਲ 'ਚ ਤੁਹਾਨੂੰ ਮਿਲਣੇ।
ਪੁਰਾਣੇ ਮਾਡਲ 'ਚ ਮਿਲਣਾ, ਪੁਰਾਣੇ 'ਚ। ਦੇਖੀਂ ਚਾਚੇ, ਕਿਤੇ ਭਰਿੰਡਾ ਭਰੁੰਡਾ ਵੀ ਨਾ ਹੋਣ।
ਨਹੀਂ, ਭਰਿੰਡਾ ਤਾਂ ਨਹੀਂ।
ਲਿਆਓ ਬਈ, ਕਿਹੜਾ ਇੰਜਣ ਖੋਲ੍ਹਣਾ?
ਇਹ ਦੇ ਦੇ ਭਾਈ ਕਨ੍ਹਈਆ, ਕਿਹੜਾ ਇੰਜਣ ਪੱਟਣਾ ਹੈ?
ਇੰਜਨ ਪਰਲੇ ਪਾਸੇ ਖੋਲ੍ਹਣਾ ਹੈ ਜੀ।
ਪਰਲੀ ਸਾਈਡ ਖੋਲ੍ਹਣਾ ਹੈ। ਉਹ ਪੱਟ ਲਾ ਚਾਚੇ। ਲੈ ਵੀ ਚਾਚਾ ਮਕੈਨਿਕ ਬਣ ਗਿਆ ਅੱਜ, ਹੈਂ। ਚੱਲ ਹੋਰ ਨਹੀਂ ਕੋਈ ਕੰਮ ਨਹੀਂ ਤਾਂ ਢੰਮੇ ਸਹੀ।
ਇਹ ਪਿਸਟਨ ਆ।
ਪਿਸਟਨ ਨਹੀਂ ਹੈ, ਰਾਡ ਆ ਪਿਸਟਨ ਵਾਲੀ ਯਾਰ।
ਆਹ ਪਿਸਟਨ ਆ।
ਇਹ ਕਰੈਂਕ ਆ।
ਕਰੈਂਕ ਵਿੱਚ।
ਪਿਸਟਨ ਤਾਂ ਭੰਨਤਾ ਹੋਣਾ ਇਹਨਾਂ ਨੇ ਯਾਰ। ਚਾਚਾ ਆ ਦੇਖ, ਜਿਵੇਂ ਆ ਪਈ ਆ ਦੇਖ ਸੀਟ।
ਹਾਂ।
ਹੈ ਕਿ ਨਹੀਂ ਹੈ? ਇਹ ਫਰਕ ਹੁੰਦਾ ਚੀਜ਼ਾਂ ਦਾ। ਜਿਵੇਂ ਆਪਣੇ ਵਾਲੀ ਗੱਡੀ ਮਹਿੰਦਰਾ ਵਾਲੀ, ਉਹ ਸਕਾਰਪੀਓ ਵਾਲਾ ਲੱਗਿਆ ਸਿਸਟਮ।
ਆਹ ਸੀਟ ਉਹੀ ਆ।
ਲੈਦਾ ਹੁੰਦਾ ਜੀ, ਸਕਾਰਪੀਓ ਦਾ ਲੈਦਾ
ਨਾ, ਨਾ, ਆਹ ਸੀਟ ਦਾ ਲੱਗ ਜਾਣਾ, ਆਹ ਸੀਟ ਦਾ ਸੀਟ ਉਵੇਂ ਹੈ।
ਜਿਹੜੀ ਮਸ਼ੀਨ ਹੁੰਦੀ ਆ, ਉਹ ਹਰ ਕਿਸੇ ਸੀਟ ਲੱਗ ਜਾਂਦੀ ਹੁੰਦੀ ਆ?
ਉਹ ਜਿਹੜਾ ਹੈਗਾ ਦੇਖਣਾ ਪੈਣਾ ਹੈ ਜੀ, ਅਗਰ ਫਾਊਂਡੇਸ਼ਨ ਸੇਮ ਹੋਗਾ ਤਾਂ ਲੱਗ ਜਾਣਾ ਜੀ।
ਉਹ ਦੇਖ ਲੂੰਗਾ ਨਾ ਤੂੰ। ਇਹ ਚਾਚਾ ਉਹ ਵੀ ਨਿਬੇੜ ਯਾਰ ਤੂੰ ਕੰਮ।
ਹਾਂ, ਪਰ ਉਹ ਤਾਂ ਦੇਖ ਲੈਣੇ ਆ, ਆਹ ਸੀਟ ਲੱਗ ਜਾਣੀ ਮੇਰੇ ਹਿਸਾਬ ਨਾਲ।
ਦੇਖਦਾ ਹਾਂ, ਸ਼ਾਇਦ ਮੈਨੂੰ ਸਕਾਰਪੀਓ ਦੀ ਲੱਗਦੀ ਆ ਇਹ।
ਇਹ ਲੱਗ ਜਾਣੀ ਹੈ।
ਹੈਂ? ਚੱਲ, ਬਾਕੀ ਹੁਣ ਤੁਹਾਨੂੰ ਆ ਲੱਗਿਆ ਬਾਈ ਇੱਧਰ ਪੱਟਣ, ਤੇ ਬਾਕੀ ਹੁਣ ਆਪਾਂ ਤੁਹਾਨੂੰ ਪੱਟਣ ਤੋਂ ਬਾਅਦ ਹੀ ਤੁਹਾਨੂੰ ਦਿਖਾਉਂਦੇ ਆ ਸਾਨੂੰ ਕਿਹੜਾ ਪੁਰਜਾ ਚਾਹੀਦਾ, ਕਿਹੜਾ ਸਮਾਨ ਚਾਹੀਦਾ, ਠੀਕ ਨੀ? ਠੀਕ ਹੈ ਜੀ। ਜੀ, ਜਿਹੜਾ ਸਾਨੂੰ ਸਮਾਨ ਚਾਹੀਦਾ ਤਾਂ ਉਹ ਪੱਟ ਲਿਆ ਜੀ ਕਨ੍ਹਈਆ ਨੇ। ਲਓ ਜੀ, ਸਾਡਾ ਜਿਹੜਾ ਹੁਣ ਸਾਨੂੰ ਸਮਾਨ, ਜਿੱਦਾਂ ਕਿ ਕਨ੍ਹਈਆ ਜੀ ਦਾ ਧੰਨਵਾਦ, ਇਹਨੇ ਸਾਨੂੰ ਜਿਹੜੀ ਮੋਟਰ ਕੱਢ ਕੇ ਦੇਤੀ, ਜਿਹੜੀ ਸਾਡੀ ਉਹ ਪੈਂਪਰ ਵਾਲੀ ਖਰਾਬ ਹੋ ਗਈ ਤੀ। ਤੇ ਹੁਣ ਜਿਹੜਾ ਆਹ ਸਾਡਾ ਆਹ ਸਾਨੂੰ ਆ ਵੀ ਪੁਰਜਾ ਸਪੈਸ਼ਲ ਚਾਹੀਦਾ। ਇਹਦਾ ਜਿਹੜੀ ਮਸ਼ੀਨ ਆ ਅੰਦਰਲੀ, ਇਹ ਹੋ ਗਈ ਖਰਾਬ, ਸੀਟ ਨੂੰ ਜਿਹੜੀ ਕਰਦੀ ਆ ਅਪ ਡਾਊਨ, ਹਨਾ। ਇਹ ਹੈਗੀ ਸਕਾਰਪੀਓ ਦੀ। ਪਰ ਇਹ ਜੀ ਤੁਸੀਂ ਫਿੱਟ ਵੀ ਕਰ ਲੂੰਗੇ?
ਬਈ ਟਾਈਮ ਲੱਗਦਾ ਹੈ।
ਚੱਲ ਚਮਕੋ ਕਰਾ ਲਾਂਗੇ, ਇੰਨਾ ਆਪਾਂ ਨੂੰ ਖੋਲ੍ਹ ਕੇ ਦੇ ਦਿੱਤਾ ਇੰਨਾ।
ਵੈਸੇ ਮੈਂ ਤੁਹਾਨੂੰ ਦੱਸਦਾ, ਉਹਦਾ ਸਿਸਟਮ ਕੁਛ ਹੋਰ ਆ ਯਾਰ, ਆਹ ਸਿਸਟਮ ਨਾਲ ਹੋਰ ਖੁੱਲੀ ਆ।
ਇਹੀ ਸਿਸਟਮ ਹੈ।
ਇਹੀ ਆ, ਤੈਨੂੰ ਲੱਗਦਾ।
ਇਹ ਹੁਣ
ਚਲੋ ਮਿਲਾ ਕੇ ਦੱਸ ਦਿੰਦਾ ਤੁਹਾਨੂੰ ਨਾਲ।
ਦੇਖ।
ਜਿਹੜੇ ਨਟ ਹੈ ਨਾ, ਸਾਰੇ ਸੇਮ ਹੈ, ਠੀਕ ਹੈ ਨਾ? ਇਹ ਵੀ ਸੇਮ ਹੈ। ਲਾਉਣੇ ਉੱਥੇ ਲਵਾ ਕੇ ਵੀ ਦੱਸ ਦੂੰਗੇ, ਟਾਈਮ ਲੱਗਣਾ ਹੈ।
ਜੇ ਕਨ੍ਹਈਆ ਤੂੰ ਫਿੱਟ ਕਰ ਦੇਵੇਂ ਤਾਂ ਤੇਰਾ ਅਸੀਂ ਦਿਲੋਂ ਧੰਨਵਾਦ ਕਰਾਂਗੇ, ਕਿ ਨਹੀਂ? ਅਸੀਂ ਹੋਰ ਨੂੰ ਵੀ ਤਾਂ ਦੇਣਾ ਹੀ 150 ਜੋ ਵੀ ਹੈ, ਉਹੀ ਤੈਨੂੰ ਦੇ ਦਾਂਗੇ।
ਮਰੂਤੀ ਮਰਾਤੀ। ਕਿਸੇ ਕੋਲ ਮਰੂਤੀ ਮਰਾਤੀ ਆਲਟੋ?
ਨਹੀਂ, ਚਲਾਉਣ ਵਾਸਤੇ ਨਹੀਂ।
ਕੁਆੜ ਦੇ ਚਾਚੇ ਇਹਨਾਂ ਕੋਲ ਜ਼ਿਆਦਾ ਸਮਾਨ ਆਉਂਦਾ, ਟੁੱਟੀਆਂ ਭੱਜੀਆਂ ਹੋ ਗਈਆਂ ਜਾਂ ਐਕਸੀਡੈਂਟ ਕੇਸ ਹੋ ਗਏ ਜਾਂ ਪਾਸਿੰਗ ਵਾਲੀਆਂ ਖਤਮ ਹੋ ਗਈਆਂ ਗੱਡੀਆਂ, ਪਾਸ ਨਹੀਂ ਕਰਾਈ, ਐਦਾਂ ਹੀ ਆ।
ਸਕ੍ਰੈਪ ਜਿੰਨੇ ਖੜਿਆ, ਜਿੰਨਾ ਵਧੀਆ ਵੀ ਖੜਿਆ ਤਾਂ ਵੀ ਸਕ੍ਰੈਪ ਹੈ।
ਸਕ੍ਰੈਪ ਖੜਾ। ਇਹ ਸਾਰੀ ਸਿਸਟਮ ਬਦਲੂਗਾ?
ਇੱਥੇ ਸੇ ਇੱਥੇ ਤੱਕ।
ਬਦਲ ਹੋਣਾ ਇਹ। ਅੱਛਾ, ਮੈਂ ਪਤਾ ਕਿਆ ਸਮਝੀ ਜਾਂਦਾ ਵੀ ਆ ਕੱਲੀ ਆਹੀ ਗਰਾਰੀ ਬਦਲ ਹੋਣੀ ਹੈ ਯਾਰ।
ਸਾਰਾ ਕੁਝ ਖੁੱਲਣਾ ਇਹ।
ਅੱਛਾ, ਇਹੀ ਫਿੱਟ ਹੋਣਾ ਇਹ ਬਸ।
ਖੋਲ ਕੇ ਆ ਫਿੱਟ ਹੋ ਜਾਣਾ ਬਸ।
ਉਹ ਗਲਤ ਤਾਂ ਕੁਛ ਵੀ ਨਹੀਂ ਹੈ ਫਿਰ।
ਉੱਪਰ ਚੱਕਣੇ ਹੀ ਪੈਣੇ ਆ।
ਬਸ।
ਤੂੰ ਨਾ ਪੰਗਾ ਲਈਂ, ਉਹ ਤਾਂ ਮਕੈਨਿਕ ਤੇ ਕਰਾ ਦੀਂ। ਹਾਂ। ਕਵਰ ਵੀ ਪਾੜ ਦੇਣੇ।
ਲੈ ਚਾਚੇ, ਮੈਂ ਤਾਂ ਤੇਰੇ ਪਰ ਆਸ ਲਾਈ ਬੈਠਾ।
ਨਹੀਂ, ਨਹੀਂ, ਮਕੈਨਿਕ ਦਾ ਕੰਮ ਆ, ਜਿਹੜਾ ਮਕੈਨਿਕ ਵਾਲਾ ਕੰਮ, ਉਹ ਮਕੈਨਿਕ ਹੀ ਕਰੂਗਾ ਨਾ।
ਵੀ ਹੋਰ ਨਾ ਜੀ।
ਉਹੀ ਸਾਲਾ ਹੋ ਗਿਆ ਕੰਮ, ਫੇਰ ਭੱਜਾਂਗੇ ਆਲੇ ਦੁਆਲੇ ਨੂੰ।
ਕਦੇ ਸੀਟਾਂ ਪਾੜ ਲਈ।
ਹਾਂ, ਸੀਟਾਂ ਨੂੰ ਪਾੜ ਕੇ ਬਹਿ ਜੀ, ਵੀ ਇੱਧਰ ਨਹੀਂ ਖੁੱਲਦੀ, ਸਾਲੇ ਨੂੰ ਐ ਖੋਲ ਲਾ। ਕਈਆਂ ਨੇ ਪਾੜੀ ਆ ਹੁਣ।
ਆਈ ਤਾਂ ਚੱਲ ਪੁਰਾਣੀ ਆ। ਵੀ ਕਿਤੇ ਇਹਦੇ ਵਾਲੇ ਕੰਮ ਕਰ ਲਈਏ ਆਪਾਂ ਹਨਾ।
ਹਾਂ।
ਸਮਾਨ ਤਾਂ ਵੈਸੇ ਤਕਰੀਬਨ ਚਾਚਾ ਜਿਹੜਾ ਮਰਜ਼ੀ ਲੈ ਲੈ ਹਨਾ।
ਸਮਾਨ ਤਾਂ ਉਰੇ ਸਾਰਾ ਹੀ ਪਿਆ ਸਾਲਾ, ਜਿਹੜਾ ਮਰਜ਼ੀ ਕੋ ਲੈ ਲਾ। ਸੀਟਾਂ ਕਿਆ, ਟਾਕੀਆਂ ਕਿਆ, ਡਿੱਗੀਆਂ ਕਿਆ।
ਜਿਹੜਾ ਕੋਈ ਲੈਣਾ, ਜਿਹੜੀ ਗੱਡੀ ਦਾ ਸਮਾਨ ਲੈਣਾ, ਉੱਧਰ ਖੜੀਆਂ ਦੇਖ ਲਾ। ਉਹ ਵੀ, ਉਹ ਚਲੋ ਕਿਸੇ ਦੀ ਮਾਰਕੀਟ ਆ ਵੀ ਉੱਧਰ ਵੀ ਸਮਾਨ ਆਪਾਂ ਨੂੰ ਮਿਲ ਜਾਣਾ ਤਾਂ। ਉਹ ਖੜੀ ਆ ਚਾਚਾ ਉੱਧਰ, ਮਹਿੰਦਰਾ ਵੀ ਖੜੀ ਆ। ਸਮਾਨ ਤਾਂ ਆਪਾਂ ਨੂੰ ਤਕਰੀਬਨ ਮਿਲ ਜਾਣਾ ਤਾਂ, ਆਪਾਂ ਬਸ ਥੋੜੀ ਅਣਗਹਿਲੀ ਹੀ ਕਰ ਗਏ ਕੱਲ ਹਨਾ। ਚੱਲ ਅੱਜ ਮਿਲ ਗਿਆ, ਕੋਈ ਨਹੀਂ। ਤੇ ਹੁਣ ਉਹ ਕਿੱਧਰ ਲੰਘ ਗਏ? ਅੱਛਾ, ਚਾਬੀਆਂ ਲੈਣ ਗਿਆ ਨਾ ਪੱਟਣ ਨੂੰ। ਚਲੋ ਠੀਕ ਆ। ਤਾਂ ਮੰਨ ਲਾ ਤੂੰ ਮਕੈਨਿਕ ਚਾਚੇ ਹੁੰਦਾ, ਤਾਂ ਨਟ ਅੱਧੇ ਖੋਲਣੇ ਤੇ ਅੱਧੇ ਤੋੜ ਦੇਣੇ ਤੇ ਨਾ।
ਕਿਉਂ?
ਹਾਂ, ਨਾਲੇ ਹਰੇ ਯਾਰ ਜੇ ਖੋਲਣਾ ਨਹੀਂ, ਵੱਢਦੇ ਨੂੰ ਬਸ। ਮੈਨੂੰ ਲੱਗਦਾ ਵੀ ਤਾਂ ਖੋਲਣੇ ਘੱਟ ਤੇ ਵੱਢਣੇ ਜ਼ਿਆਦਾ।
ਜਿਹੜਾ ਖੁੱਲਦਾ ਤਾਂ ਹੁਣ ਖੁੱਲਣੇ, ਹੁਣ ਪੁਰਾਣੀ ਆ ਗੱਡੀ ਇਹ।
ਇਹਨੂੰ ਵੱਢਦੇ ਨਟਾਂ ਨੂੰ ਨਾ।
ਹਾਂ, ਇਹ ਤਾਂ ਜਰ ਲੱਗੀ ਹੋਈ ਹੈ।
ਵੀ ਨਟਾਂ ਦੀ ਵੀ ਲੋੜ ਨਹੀਂ ਹੈਗੀ ਆਪਾਂ ਨੂੰ।
ਨਟ ਤਾਂ ਆਪਣੇ ਵਾਲੀ ਮਸ਼ੀਨ ਦੇ ਹੀ ਪੈ ਜਾਣੇ ਫਿਰ।
ਨਹੀਂ, ਉਹ ਇਹਦੀ ਮਸ਼ੀਨ ਦੀ ਨਹੀਂ, ਇਹਦੀ ਗੱਲ ਕਰਦਾ ਮੈਂ ਵੀ ਇਹਨੂੰ ਕਿਹੜਾ ਲੋੜ ਆ ਹੁਣ। ਇਹ ਤਾਂ ਹੁਣ ਜਿਹੜਾ ਸਮਾਨ ਆ, ਹੁਣ ਤਾਂ ਇਹਨਾਂ ਨੇ ਹੌਲੀ ਹੌਲੀ ਇੱਕ ਇੱਕ ਕਰਕੇ ਵੇਚਣਾ। ਕੁਆੜ 'ਚ ਜਾਣਾ ਕਿ ਨਹੀਂ ਬਾਈ? ਐਕੜੀਆਂ ਨਾ। ਅੜਿੱਕਾ ਜ਼ਿਆਦਾ ਹੈ। ਹੱਥ ਵੀ ਨਹੀਂ ਨਾ ਪੈਂਦਾ ਉੱਥੇ, ਅੜਿੱਕਾ ਜ਼ਿਆਦਾ ਹੈ। ਇੱਕ ਨਟ ਬੜੇ ਕਸੂਤੇ ਕਸੂਤੇ ਰੱਖੇ ਹੋਏ ਆ ਨਾ, ਕਿ ਨਹੀਂ ਆ ਜੀ? ਕੋਈ ਗੱਲ ਨਹੀਂ। ਚਾਚਾ ਦੇਖ ਫਿਰ ਮਾੜਾ ਮੋਟਾ ਹੱਥ ਪੱਲਾ ਮਾਰ, ਦੇਖ ਮਾੜਾ ਮੋਟਾ ਤੂੰ ਵੀ ਕੁਛ। ਖੁੱਲੇ ਪਏ ਆ ਤਾਂ ਪੱਟੇ ਪਏ ਆ ਸਾਰਾ ਕੁਛ।
ਕਿਹੜੇ?
ਆ ਖੋਲਤੀ ਮਸ਼ੀਨ ਤਾਂ ਬਾਹਰ ਆ ਗਈ, ਆ ਮਸ਼ੀਨ ਆਉਣੀ ਆ ਬਾਹਰ।
ਅੱਛਾ।
ਤਾਰ ਤਾਂ ਬਾਹਰ ਆ ਗਈ।
ਅੱਛਾ, ਪਿੱਛੇ ਮੂਹਰੇ ਤੇ ਨਟ ਖੋਲਤੇ।
ਹਾਂ, ਤਾਰ ਤਾਂ ਬਾਹਰ ਆ ਗਈ ਹੈ ਬਸ।
ਅੱਛਾ, ਆਹ ਰਹਿ ਗਏ ਖੁੱਲਣੇ ਤੇ ਜਾਣੀ। ਖੁੱਲ ਗਿਆ ਉਹ ਵੀ।
ਬਸ ਆ ਵੀ ਖੁੱਲ ਗਿਆ ਤਾਂ। ਉਹ ਵੀ ਦੇਖ ਲਈਏ ਸੀਟ ਵਾਲੀ ਹੈ ਨਾ ਮਸ਼ੀਨ, ਜੇ ਆਪਾਂ ਨੂੰ ਮਿਲ ਜਵੇ। ਹਨਾ? ਹਾਂ, ਖੁੱਲ ਗਿਆ।
ਹਾਂਜੀ, ਅੱਧਾ ਤਾਂ ਖੁੱਲ ਗਿਆ।
ਅੱਧਾ ਰਹਿ ਗਿਆ।
ਚੱਲ ਕੋਈ ਗੱਲ ਨਹੀਂ, ਸੱਟ ਫੇਟ ਨਾ ਖਾਲੀ, ਹੌਲੀ ਹੌਲੀ ਕਰ ਲਾ, ਸਾਨੂੰ ਕਾਹਲੀ ਨਹੀਂ ਹੈਗੀ ਇੰਨੀ, ਕੋਈ ਗੱਲ ਨਹੀਂ। ਹੈਂ? ਆਹ ਖੁੱਲ ਗਿਆ ਜੀ। ਆਹ ਚਾਹੀਦਾ ਆਪਾਂ ਨੂੰ ਜੁਗਾੜ ਜੀ, ਜਿਹੜਾ ਇਹਦਾ ਹੁਣ ਮਸ਼ੀਨ ਵਾਲਾ।
ਉੱਪਰ ਨੂੰ ਕੱਢਣਾ ਤਾਂ ਨਹੀਂ ਗਿਆ? ਹਾਂ।
ਚਾਚਾ, ਉੱਪਰ ਨੂੰ ਕੱਢ ਲਾ ਮਾੜਾ ਜਿਹਾ। ਹਾਂ, ਦੇਖ ਕੇ, ਦੇਖ ਕੇ, ਦੇਖ ਕੇ, ਖਿੱਚ ਵੀ ਨਾ ਪਵੇ। ਲਓ ਜੀ। ਇਹ ਆਹਾ, ਚਾਚਾ ਬਾਈ ਦਿਖਾਈ ਤੈਨੂੰ ਕਿ ਨਹੀਂ ਜੀ ਪੁਰਜਾ। ਆਹ ਜੁਗਾੜ ਆ ਜੀ।
ਆਹ ਤਾਰ ਆ ਜੀ।
ਆਹ ਤਾਰ ਆ ਜੀ, ਜਿਹੜੀ ਸਾਡੀ ਗਈ ਟੁੱਟ। ਇੰਨਾ ਕੁ ਕੰਮ ਤਾ, ਇੰਨੇ ਕੰਮ ਨੇ ਟਾਈਮ ਬਹੁਤ ਲੈ ਲਿਆ, ਹਨਾ। ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ, ਤੇ ਕਰਦੇ ਹਾਂ ਬਾਈ ਨਾਲ ਹੁਣ ਰੇਟ ਵੇਟ ਵੀ, ਤੇ ਇੱਕ ਲੈਣੀ ਆ ਆਪਾਂ ਨੇ ਸੀਟ ਵਾਲੀ ਮਸ਼ੀਨ, ਉਹ ਵੀ ਦੇਖਦੇ ਹਾਂ ਜੇ ਮਿਲ ਜਾਵੇ ਬਾਈ ਕੋਲ ਤੇ। ਨਹੀਂ ਜੀ, ਉਹ ਵੀ ਦੇਖ ਲਿਓ ਮਾੜੀ ਆਪਣੇ ਵਾਲੀ ਸੀਟ ਆ, ਵੀ ਜੇ ਆਪਾਂ ਨੂੰ ਮਸ਼ੀਨ ਉਹ ਮਿਲ ਜਾਵੇ।
ਦੇਖ ਲੈਂਦੇ।
ਉਹ ਵੀ ਦੇਖ ਲਾ। ਸਮਾਨ ਜਿਹੜਾ ਸਾਨੂੰ ਚਾਹੀਦਾ ਤਾ, ਉਹ ਸਾਨੂੰ ਮਿਲ ਵੀ ਗਿਆ ਤੇ ਸਸਤੇ ਰੇਟ 'ਚ ਵੀ ਮਿਲ ਗਿਆ।
ਉਹ ਮਿਲ ਗਿਆ। ਸਸਤੇ ਰੇਟ 'ਚ ਮਿਲ ਗਿਆ।
ਸਾਡਾ ਕੰਮ ਗਿਆ ਜੀ ਸਾਰਾ।
ਸਾਰਾ।
ਕਿ ਨਹੀਂ?
ਹਾਂ।
ਹੁਣ ਅੱਗੇ ਬਾਰੇ ਸੋਚਾਂਗੇ ਕਿਆ ਬਣਦਾ, ਕਿਆ ਨਹੀਂ।
ਹਾਂ।
ਪਰ ਹੁਣ ਇੱਥੋਂ ਅਸੀਂ ਚੱਲਦੇ ਹਾਂ ਸ਼੍ਰੀ ਚਮਕੌਰ ਸਾਹਿਬ ਨੂੰ, ਜਾ ਕੇ ਸਮਾਨ ਦਿਖਾਉਂਦੇ ਹਾਂ ਆਪਾਂ ਇਲੈਕਟ੍ਰੀਸ਼ੀਅਨ ਨੂੰ। ਇਲੈਕਟ੍ਰੀਸ਼ੀਅਨ ਤੋਂ ਪੈਣੀ ਆ ਇਹ ਤਾਰ, ਉਹਨੂੰ ਵੀ ਦਿਖਾਵਾਂਗੇ ਤੇ ਜਿਹੜੀ ਉਹ ਮਸ਼ੀਨ ਆ, ਉਹ ਪੁੱਛਾਂਗੇ ਇਲੈਕਟ੍ਰੀਸ਼ੀਅਨ ਨੂੰ ਵੀ ਜੇ ਉਹਨੇ ਪਾਤੀ ਤਾਂ ਵੀ ਠੀਕ ਆ, ਨਹੀਂ ਆਪਾਂ ਪਵਾਵਾਂਗੇ ਵੀ ਜਿਹੜਾ ਡੈਂਟਿੰਗ ਵੈਂਟਿੰਗ ਕਰਦਾ ਉਹ ਪਾਊਗਾ।
ਹਾਂ, ਉਹ ਪਾਊ।
ਹਨਾ ਜੀ, ਐਂ ਹੋਊਗਾ।
ਹਾਂ, ਉਹੀ ਪਾਊ।
ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਹੋਏ ਆਪਾਂ ਹੁਣ ਸ਼੍ਰੀ ਚਮਕੌਰ ਸਾਹਿਬ, ਤੇ ਹੁਣ ਜਿਹੜਾ ਸੀਟ ਦਾ ਆਪਾਂ ਨੇ ਮਸ਼ੀਨ ਲਿਆਂਦੀ ਤੀ, ਆਹ ਪਈ ਹੈ ਜੀ ਮਸ਼ੀਨ, ਤੇ ਇਹ ਕਰਾਉਣੀ ਆ ਆਪਾਂ ਨੇ ਚੇਂਜ। ਤੇ ਪਹੁੰਚੇ ਹੋਏ ਆਪਾਂ ਆਪਣੇ ਮਿੱਤਰ ਕੋਲ। ਹਾਂਜੀ ਮਿਸਤਰੀ ਜੀ, ਕਿਆ ਹਾਲ ਚਾਲ ਹੈ?
ਠੀਕ ਹੈ ਵੀਰੇ।
ਠੀਕ ਠਾਕ ਆ?
ਹਾਂਜੀ, ਹਾਂਜੀ।
ਮਸ਼ੀਨ ਉਹ ਦੇਖ ਲਈ ਵੀ ਸੇਮ ਆ?
ਸੇਮ ਹੈ ਵੀਰੇ, ਹਾਂ।
ਠੀਕ ਆ ਨਾ, ਓਕੇ ਆ ਨਾ ਕੰਮ?
ਓਕੇ ਜੀ, ਓਕੇ।
ਮਸ਼ੀਨ ਤਾਂ ਨਵੀਂ ਮਹਿੰਗੀ ਬਹੁਤ ਆ, ਤੇ ਇੱਕ ਨੰਬਰ ਹੋਰ ਮਿਲਦੀ ਨਹੀਂ।
ਅੱਛਾ ਜੀ।
ਮਿਲਦੀ ਵੀ ਨਹੀਂ, ਕਹਿੰਦੇ ਬਾਈ ਹੈ ਵੀ ਨਹੀਂ, ਏਜੰਸੀ ਵੀ ਪਤਾ ਕਰ ਲਿਆ ਤਾਂ ਮੈਂ, 48 ਮਾਰਕੀਟ 'ਚ ਵੀ ਪਤਾ ਕਰ ਲਿਆ ਤਾਂ ਮੈਂ।
ਅੱਛਾ ਜੀ।
ਕਹਿੰਦੇ ਬਾਈ ਆਰਡਰ ਤੇ ਹੀ ਮੰਗਾਉਣੀ ਪੈਣੀ ਆ। ਫਿਰ ਜਦ ਤੱਕ ਤਾਂ ਮੈਂ ਸੀਟ ਨੇ ਜਮਾਂ ਹੀ ਖਰਾਬ ਹੋ ਜਾਣਾ।
ਬਿਲਕੁਲ ਜੀ।
ਕਿ ਨਹੀਂ, ਅੱਗੇ ਪਿੱਛੇ ਕਰਨ ਨਾਲ। ਹੁਣ ਉਹ ਜਿਹੜੀ ਚੀਜ਼ ਕੰਪਨੀ ਨੇ ਬਣਾਈ ਹੈ, ਕਿਸੇ ਗੱਲ ਕਰਕੇ ਹੀ ਬਣਾਈ ਹੈ, ਕਿ ਨਹੀਂ ਜੀ? ਤੇ ਚਲੋ ਲੱਗੇ ਹੋਏ ਆ ਹੁਣ ਖੋਲ੍ਹਣ, ਤੇ ਖੋਲ੍ਹਣ ਤੋਂ ਬਾਅਦ ਦੇ ਵਿੱਚ ਕਰਾਂਗੇ ਫਿੱਟ ਕਰਦੇ ਤੇ ਦਿਖਾਵਾਂਗੇ ਤੁਹਾਨੂੰ ਬਾਅਦ ਵਿੱਚ ਹੁਣ ਆਪਾਂ। ਅੱਛਾ, ਆਹ ਚਾਰ ਨਟ ਆ। ਮੈਨੂੰ ਤਾਂ ਐਂ ਦਾ ਵੀ ਆਹ ਸਾਰਾ ਕੁਛ ਇਹ ਪੱਟ ਹੋਣਾ ਬਾਈ, ਮੈਂ ਤਾਂ ਇਹੀ ਸਿਆਪੇ ਖਾਨੇ 'ਚ ਰਹਿ ਗਿਆ। ਲਓ ਜੀ, ਇਹ ਇਹ ਪਹੁੰਚ ਗਿਆ ਸਾਡਾ ਪੈਂਟਰ ਬਾਈ। ਪੈਂਟਰ ਬਾਈ, ਇੰਨੀ ਗਰਮੀ ਆ, ਤੂੰ ਬਹਿ ਜਾ।
ਉਹ ਮੋੜ ਤੋਂ ਗੱਡੀਆਂ ਵੀ ਟਾਇਰ ਪੱਟ ਕੇ ਭੈਣ ਚੋਦ ਦੀ।
ਕਿਹਦਾ?
ਯਾਰ ਨਹੀਂ ਖੜੀ ਥੋੜੀ ਸਿਲਵਰ ਵਾਲੀ।
ਅੱਛਾ, ਫਿਰ ਹੁਣ ਤੂੰ ਪੈਂਚਰ ਲਾਉਣ ਗਿਆ ਤਾ ਬਈ?
ਪੈਂਚਰ ਦਾ ਟਾਇਰ ਹੀ ਪੱਟ ਕੇ, ਟਾਇਰ ਮੋਰਿੰਡੇ ਤੋਂ ਆਊਗਾ ਟਾਇਰ, ਉਹ ਬੈਟਰੀ ਕੱਢ ਕੇ ਲੈ ਕੇ ਆਇਆ ਪਹਿਲੇ।
ਹੁਣ ਉਹ ਗੱਡੀ ਕਿੱਥੇ ਆ? ਗੱਡੀ ਕਿੱਥੇ ਆ? ਲੈ ਕੇ ਆ ਰਹੇ ਆ।
ਟਾਇਰ ਆਊਗਾ ਤਾਂ ਹੀ ਆਊਗੀ ਉਹ।
ਉਰੇ ਨੂੰ ਲਿਆ।
ਤਾਰਾਂ ਤਾਂ ਨਿਕਲੀ ਆ ਉਹਦੀ।
ਅੱਛਾ, ਦੂਆ ਆਇਆ, ਟਿਊਬਲੈਸ ਨਹੀਂ ਆਇਆ। ਠੀਕ ਆ, ਠੀਕ ਆ। ਇਹ ਕੋਈ ਨਾ ਕੋਈ ਕੰਮ ਵਧਾ ਦਿੰਦਾ ਹੈ। ਇਹ ਕੋਈ ਨਾ ਕੋਈ ਕੰਮ ਵਧਾ ਦਿੰਦਾ ਹੈ।
ਜਦ ਨਹੀਂ ਹੋਏ ਨਾ ਪਲਟੇ ਖਾਂਦੀ ਉਹਦੇ ਕਈ।
ਬਚਾਅ ਹੋ ਗਿਆ, ਹੁਣ ਸੱਟ ਫੇਟ ਤਾਂ ਨਹੀਂ ਵੱਜੀ?
ਉਹ ਉਰੇ ਹੋਇਆ ਮੋੜ ਤੇ ਸਾਲਾ।
ਅੱਛਾ, ਉਰੀ ਹੋ ਗਿਆ ਨੇੜੇ ਹੈ। ਅੱਛਾ, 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 ਅੱਛਾ।
ਮੈਂ ਭੈਣ ਚ ਪਟਾਕਾ ਬੋਲਿਆ, ਭੈਣ ਉਹ ਦੁਕਾਨ ਦਕੂਨ ਵਾਲੇ।
ਤੁਹਾਨੂੰ ਬਿਪਤਾ ਪੈ ਗਈ ਹੋਣੀ, ਪਤਾ ਨਹੀਂ ਕਿਆ ਫਟ ਗਿਆ ਹੈ।
ਸਕੂਲ ਵਾਲੇ ਨਿਆਣੇ ਦੀ।
ਇੱਧਰ ਆ ਝੌਂਗਾ ਪੱਟਿਆ ਹੋਇਆ ਬਾਈ ਇਹਨਾਂ ਨੇ, ਇਹ ਵੀ ਕਰਨਾ ਬਾਈ ਇਹਨਾਂ ਨੇ ਤਿਆਰ। ਤੇ ਚਲੋ ਬਾਕੀ ਹੁਣ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ, ਤੇ ਕਰ ਲਈਏ ਆਪਾਂ ਸੀਟ ਦੀ ਜਿਹੜੀ ਹੁਣ ਮਾੜੀ ਮੋਟੀ ਸੈਟਿੰਗ ਆ ਮਸ਼ੀਨ ਦੇ ਨਾਲ। ਹੋਰ ਨਿਕਲਿਆ ਆ ਜਿਹਦੇ ਨਾਲ ਹੋਣੀ ਹੈ ਇਹ ਸੈਟਿੰਗ ਮਸ਼ੀਨ ਦੀ, ਤੇ ਇਹ ਹੋਇਆ ਹੋਇਆ ਜੀ ਟੁੱਟਿਆ ਹੋਇਆ। ਇਹ ਬਾਈ ਹੁਣ ਵੈਲਡਿੰਗ ਹੋਊਗਾ?
ਹਾਂਜੀ।
ਫਿਰ ਖੜ ਜੂਗਾ ਨਾ? ਬਸ ਕਰ ਦੇ ਮੇਰਾ ਬਾਈ ਇਹਨੂੰ ਮਜ਼ਬੂਤ। ਤੁਸੀਂ ਉਹ ਕਰੋਗੇ ਵੈਲਡਿੰਗ? ਚਲੋ, ਧੰਨਵਾਦ ਤੁਹਾਡਾ। ਨਹੀਂ ਤਾਂ ਮੈਨੂੰ ਆਇਆ ਤਾਂ ਵੀ ਲੈ ਵੀ ਦੁਪਹਿਰਾ ਉੱਪਰ ਤੇ ਪੈਂਦਾ, ਕਿਤੇ ਸੀਟ ਚੱਕ ਕੇ ਮੇਰੇ ਮੋਢਿਆਂ ਪਰ ਕੌਣ ਲਾਇਆ ਜੀ, ਇਹਨੂੰ ਜਾ ਕੇ ਵੈਲਡਿੰਗ ਕਰਾ ਲਿਓ। ਬਾਈ ਕੋਲ ਵੈਸੇ ਸਾਰੀ ਸੁਵਿਧਾ ਹੈਗੀ ਹੈ ਵੈਲਡਿੰਗ ਵੁਲਡਿੰਗ ਵਾਲੀ, ਜੋ ਕਰਨ ਵਾਲਾ ਬਾਈ ਇਹਨਾਂ ਦੇ ਸਾਰੀ ਸੁਵਿਧਾ ਬਾਈ ਇਹਨਾਂ ਨੇ ਰੱਖੀ ਹੋਈ ਆ।
ਇੱਕ ਏਸੀ ਨਹੀਂ ਹੈਗਾ।
ਇੱਕ ਏਸੀ ਨਹੀਂ ਹੈਗਾ, ਬਸ ਪੱਖਾ ਹੈਗਾ।
ਪੱਖਾ ਹੈਗਾ, ਵੀ ਚੱਲਦਾ ਨਹੀਂ।
ਉਹ ਵੀ ਨਹੀਂ। ਲੈ ਜੀ। ਉਹ ਦੇਖੀ, ਦੇਖੀ, ਦੇਖੀ ਬਾਈ, ਦੇਖੀ, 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 ਮਰਵਾ ਨਾ ਦੇਈਂ। ਇਹ ਵੀ ਖੁੱਲਣਾ?
ਨਾ, ਨਾ, ਬਸ।
ਅੱਛਾ, ਇਹ ਹੁਣ ਪਹਿਲਾਂ ਆਹ ਖੋਲ੍ਹ ਲਓ ਮਸ਼ੀਨ, ਹੈ ਨਾ, ਵੀ ਫਿਰ ਵੈਲਡਿੰਗ ਹੋ ਜਾਊਗਾ ਪਾਈਪ ਤੁਹਾਡਾ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਵੈਲਡਿੰਗ ਕਰਨ ਤੋਂ ਬਾਅਦ ਹੀ ਮਿਲਦੇ ਹਾਂ ਜੀ। ਕਰਾ ਲਈਏ ਆਪਾਂ ਇਹਨੂੰ ਹੁਣ ਨਾਲ ਦੀ ਨਾਲ ਵੈਲਡਿੰਗ। ਨਹੀਂ ਬਾਈ ਜੀ, ਇੱਕਣ ਆਪਾਂ ਫਿੱਟ ਕਰਨ ਦੇ ਨੁਕਸਾਨ ਤਾਂ ਚੱਲਣਾ ਹੀ ਤਾਂ ਪ੍ਰੋਪਰ ਇਹਨੇ, ਹੈ ਨਾ, ਕੰਮ ਨਹੀਂ ਤਾਂ ਕਰਨਾ, ਹੈ ਨਾ। ਚਲੋ, ਧੰਨਵਾਦ ਬਾਈ ਤੇਰਾ। ਇਹੀ ਕਹਿੰਦੇ ਹੁੰਦੇ ਆ, ਜਿਸੀ ਕਾ ਕੰਮ ਉਸੀ ਕੋ ਸਾਜੇ। ਪੱਟ ਕੇ ਤਾਂ ਮੈਂ ਵੀ ਫਿੱਟ ਕਰ ਲੈਣੀ ਸੀ, ਪਰ ਜਿਹੜੇ ਆਹ ਅੰਦਰਲੇ ਨੁਕਸ ਲੱਭੇ ਆ, ਇਹ ਕਿਹਨੇ ਲੱਭਣੇ ਤੇ? ਇਹ ਬਾਈ ਨੂੰ, ਮਿਸਤਰੀਆਂ ਨੂੰ ਪਤਾ ਹੁੰਦਾ ਵੀ ਜਿਨ੍ਹਾਂ ਨੇ ਹੁਣ ਕੰਮ ਡੇਲੀ ਦਾ ਕਰਨਾ ਹੈ, ਕਿਹੜੀ ਚੀਜ਼ ਕਿਆ ਕਰਦੀ ਹੈ, ਕਿਹੜੀ ਨਹੀਂ, ਕਿ ਨਹੀਂ ਜੀ? ਹਰ ਕੋਈ ਮਿਸਤਰੀ ਥੋੜੀ ਬਣ ਜਾਂਦਾ ਯਾਰ। ਲਓ ਜੀ, ਇਹ ਪੱਟ ਲਿਆ ਬਾਈ ਨੇ ਹੁਣ।
ਲਓ ਜੀ, ਇਹ ਸੁੱਟਤੀ ਮਸ਼ੀਨ ਬਾਈ ਨੇ, ਕਹਿੰਦਾ ਲੈ ਚੱਕ ਯਾਰ ਲੈ ਜਾ। ਹੁਣ ਮੈਂ ਕਿੱਥੇ ਲੈ ਕੇ ਜਾਣੀ ਬਾਈ, ਇਹ ਤਾਂ ਤੇਰੀ ਕੰਮ ਆਉਣੀ ਆ। ਐ ਹੋਣਾ ਨਾ। ਇਹ
ਬਸ ਕੋਈ ਨਹੀਂ, ਮਸਾਲਾ ਪਾ ਦੇਣਾ।
ਲੈ ਬਾਈ, ਹੁਣ ਤੁਸੀਂ ਮਸ਼ੀਨ ਚਲਾਉਣ ਲੱਗੇ ਆ? ਠੀਕ ਆ। ਦੀ ਕਰ ਦਿੱਤੀ ਬਾਈ ਨੇ ਓਕੇ। ਤੇ ਬਾਕੀ ਚਲੋ ਠੀਕ ਆ ਜੀ, ਮਿਲਦੇ ਆ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।